ਰੱਬਾ ਤੈਨੂੰ ਥੋੜ ਏ ਕਿਹੜੀ, ਤੈਥੋਂ ਵੀ ਨਹੀਂ ਰੱਜਦੇ ਬੰਦੇ।
ਪਾਤਰ ورگے ਸ਼ਾਇਰ ਤਾਂ ਲਹਿੰਦੇ ਪੰਜਾਬ ਤੇ ਗਲੀ ਮੁਹੱਲੇ ਕਿ ਸਾਰੇ ਰੋਗ ਉਲੱਦੀ ਬੈਠਾਂ, ਹਾਂ, ਸੱਜਣ ਸਾਰੇ ਸੱਦੀ ਬੈਠਾਂ, ਅੱਖ ਦੀ ਬੋਲੀ ਕਿਉਂ ਨਾ ਸਮਝਾਂ, ਇਸ਼ਕ ਵਲੀ ਦੀ ਗੱਦੀ ਬੈਠਾਂ। ਹਾਂ। ਲਹਿੰਦੇ ਨਾਲੋਂ ਜ਼ਿਆਦਾ ਚੜ੍ਹਦੇ ਵਿੱਚ ਤਜੱਮਲ, ਤਜੱਮਲ, ਤਜੱਮਲ ਹੋਈ ਪਈ। ਹਾਂ। ਜਿੱਤ ਜਾਣਾ ਤੇ ਲੁੱਟਣਾ ਇੱਕੋ ਗੱਲ ਨਹੀਂ। ਦੁੱਕੀਆਂ ਨਾਲ ਤੇ ਸਾਡੇ ਯੱਕੇ ਨਾ ਮਾਰੋ।
ਰਿਸ਼ਤੇ ਸੁਖਾਵੇਂ ਨਾ ਰਹਿਣ, ਬੋਲ ਚਾਲ ਬੰਦ ਹੋ ਜੇ ਤੇ ਜੇ ਗੁਆਂਢ 'ਚ ਮਰਗ ਹੋ ਜੇ, ਫਿਰ ਅਫਸੋਸ ਕਿਵੇਂ ਕਰੀਦਾ?
ਮੈਨੂੰ ਐਂ ਲੱਗਾ ਕਿ ਚੂਹਣੀਆਂ ਦੇ ਨਾਲ ਰਾਬਤੇ ਦੀ ਇੱਕ ਕੜੀ ਹੋਰ ਟੁੱਟ ਗਈ।
ਜਿਵੇਂ ਕਿ ਪਹਿਲਾਂ ਸੁਨੀਲ ਕਟਾਰੀਆ ਹੋਣਾਂ ਵੀ ਦੱਸਿਆ ਤੁਹਾਨੂੰ ਕਿ ਫਿਰੋਜ਼ਪੁਰ ਦੀ ਇੱਕ ਹੋਰ ਸ਼ਖਸੀਅਤ ਜਿਨ੍ਹਾਂ ਦਾ ਸਬੰਧ ਜਿਹੜਾ ਹੈਗਾ ਤਜੱਮਲ ਕਲੀਮ ਹੋਣਾਂ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਵਾਲੇ ਸੀਗੇ, ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ। ਕਲੀਮ ਸਾਹਿਬ ਸਾਡੇ 'ਚ ਨਹੀਂ ਰਹੇ ਤੇ ਮੇਰਾ ਮਨ ਕੀਤਾ ਕਿ ਉਹਨਾਂ ਦੇ ਅੰਦਰ ਦੀ ਭਾਵਨਾ ਜਿਹੜੀ ਹੈ ਉਹ ਵੀ ਮਹਿਸੂਸ ਕਰੀਏ, ਪਤਾ ਕਰੀਏ ਕਿ ਉਹ ਕੀ ਸੋਚਦੇ ਨੇ, ਚਾਹੇ ਲਹਿੰਦੇ ਪੰਜਾਬ ਦੀ ਗੱਲ ਹੈ, ਚੜ੍ਹਦੇ ਪੰਜਾਬ ਦੀ ਗੱਲ ਹੈ। ਮੇਰੇ ਨਾਲ ਹਰਮੀਤ ਵਿਦਿਆਰਥੀ ਜੀ ਨੇ। ਵਿਦਿਆਰਥੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਲੀਮ ਸਾਹਿਬ ਹੁਣੀਂ ਦੁਨੀਆ 'ਚ ਨਹੀਂ ਰਹੇ, ਤੁਹਾਡੇ ਨਾਲ ਬੜੀਆਂ ਉਹਨਾਂ ਦੀਆਂ ਭਾਵਨਾਵਾਂ, ਯਾਦਾਂ ਜੁੜੀਆਂ ਹੋਈਆਂ, ਤੇ ਜਦੋਂ ਇਹ ਤੁਸੀਂ ਸੁਣਿਆ, ਤੁਹਾਡੇ ਤੱਕ ਪਹੁੰਚਿਆ ਕਿ ਉਹ ਦੁਨੀਆ 'ਚ ਨਹੀਂ ਰਹੇ, ਬਿਮਾਰ ਤਾਂ ਕਾਫੀ ਲੰਮੇ ਸਮੇਂ ਤੋਂ ਸੀ, ਕੀ ਅੰਦਰ ਜਿਹੜੀ ਤੁਹਾਡੀ ਚੀਸ ਉੱਠੀ?
ਜਨਵਰੀ ਮਹੀਨੇ 'ਚ ਜਦੋਂ ਅਸੀਂ, ਸੁਨੀਲ ਵੀ ਨਾਲ ਸੀ, ਵਰਲਡ ਪੰਜਾਬੀ ਕਾਨਫਰੰਸ ਦੇ ਸਿਲਸਿਲੇ 'ਚ ਗਏ ਸੀ। ਜੀ। ਤੇ ਉਦੋਂ ਤਜੱਮਲ ਹੋਰਾਂ ਨਾਲ ਮੁਲਾਕਾਤ ਹੋਈ ਸੀ। ਤੇ ਤਜੱਮਲ ਹੋਰਾਂ ਨਾਲ ਮੇਰਾ ਰਿਸ਼ਤਾ ਇੱਕ ਗੱਲੋਂ ਹੋਰ ਥੋੜ੍ਹਾ ਜਿਹਾ ਗੂੜ੍ਹਾ ਹੈ ਕਿ ਮੇਰੇ ਵੱਡ ਵਡੇਰਿਆਂ ਦਾ ਜੱਦੀ ਪਿੰਡ
ਅੱਛਾ ਜੀ।
ਚੂਹਣੀਆਂ 'ਚ ਹੈ। ਚੂਹਣੀਆਂ ਤੋਂ 8-10 ਕਿਲੋਮੀਟਰ ਦੂਰ ਹੋਏਗਾ ਜੰਡਵਾਲਾ। ਜੀ। ਤੇ ਇਉਂ ਇਸ ਨਾਤੇ ਮੈਂ ਕਹਿਣਾ ਹੁੰਦਾ ਕਿ ਤਜੱਮਲ ਮੇਰਾ ਗਰਾਈਂ ਹੈ। ਤੇ ਤਜੱਮਲ ਨਾਲ ਮੇਰੀ ਪਹਿਲੀ ਮੁਲਾਕਾਤ ਲਾਹੌਰ ਵਿੱਚ ਹੋਣ ਦੇ ਬਾਵਜੂਦ ਫੋਨ ਤੇ ਹੋਈ ਸੀ।
ਅੱਛਾ ਜੀ।
ਇਹ 2007 ਦੀ ਗੱਲ ਹੈ।
ਅੱਛਾ ਜੀ।
ਮੈਂ ਲਾਹੌਰ ਗਿਆ ਸਾਂ ਗੁਰੂ ਅਰਜਨ ਦੇਵ ਗੁਰਪੁਰਬ ਦੇ ਸ਼ਹੀਦੀ ਪੁਰਬ ਤੇ। ਮਨ ਮੇਰਾ ਅਸਲ ਵਿੱਚ ਇਹ ਸੀ ਕਿ ਮੈਂ ਪਿੰਡ ਜਾਣਾ ਚਾਹੁੰਦਾ ਸੀ, ਪਰ ਪਿੰਡ ਜਾਣ ਦਾ ਕੋਈ ਸਬੱਬ ਨਹੀਂ ਸੀ ਬਣ ਰਿਹਾ। ਆਖਰ ਉਹ ਸ਼ਾਮ ਆ ਗਈ ਜਦੋਂ ਅਗਲੇ ਦਿਨ ਮੈਂ ਮੁੜਨਾ ਸੀ। ਮੇਰੇ ਦੋਸਤ ਇਜਾਜ਼ ਉੱਲਾ ਨਾਜ਼ ਲਾਹੌਰ 'ਚ ਨੇ, ਉਹ ਅੱਜ ਕੱਲ੍ਹ ਅਮਰੀਕਾ 'ਚ ਨੇ। ਉਹਨਾਂ ਦੇ ਘਰ ਬੈਠਿਆਂ ਖੋਜ ਗੜ੍ਹ ਵਾਲੇ ਬਾਬੇ ਇਕਬਾਲ ਕੈਸਰ ਨੇ ਮੈਨੂੰ ਪੁੱਛਿਆ, "ਤੂੰ ਉਦਾਸ ਹੈ?"
میں کہیا، بابا، پنڈ نہیں جا سکیا۔ اوہ حیران ہو گیا، دسیا کیوں نہیں؟ کیہڑا پنڈ اے؟ میں دسیا۔ لے، آپاں ہنے گل کردے آں۔ اوہناں نے اپنا فون ملایا تے فون ملاؤندیاں ملاؤندیاں مینوں کہیا، تجمل اے، تجمل کلیم، بہت پیارا شاعر اے، متر اے اپنا۔ میں اس توں پہلاں تجمل دا ناں نہیں سنیا سی۔
اچھا جی۔
ایہہ رات کوئی 10، 10:30 وجے دی گل اے۔ کلیم صاحب نے فون تے اوہناں نال گل کیتی تے اوہناں نے فون مینوں پھڑا دتا تے تجمل دی آواز آئی، "او ایہہ کیہڑی گل اے بادشاہ؟ میں ہنے گڈی لے کے آ رہیا۔"
اچھا جی، لاہور آ رہے؟
لاہور آؤنا، لاہوروں تہانوں لے کے پنڈ چلدا، آپاں راتوں رات پنڈ ویکھ آؤنے۔ اک جیہڑا فقرہ بعد دے وچ مینوں پتا لگا وی اوہناں دا تکیہ کلام ای سی۔ میں تجمل ہاں۔ بڑے مان نال اوہناں نے ایہہ گل کہی، میں تجمل ہاں۔ ہن مینوں ایہہ سیگا کہ رات 1 وجے، 2 وجے پنڈ جاواں گے، ویکھاں گے کی؟ تے نالے اگلی واری آؤن دا کوئی بہانہ وی چاہیدا۔
جی، بالکل۔
تے میں مطلب اوہناں نوں کہیا وی نہیں، آپاں اگلی واری ملاں گے۔ پر مینوں اوہدا سبھاء چنگا لگا۔
اچھا جی۔
فیر کجھ شعر مینوں اقبال قیصر ہوراں نے سنائے۔ مینوں شاعر وی۔ اوہناں دناں چ میں کیندری پنجابی لیکھک سبھا ਦਾ ਜਨਰਲ ਸਕੱਤਰ ਸੀ۔ تے اسیں فیروزپور دے وچ اک 2 روزہ کویتا اتسو کیتا مانوتا پبلک سکول چ۔
اچھا جی۔
تے میں اعجاز اللہ ناز نوں کہیا کہ دو تن بندے توں اپنی مرضی دے لے آ، پر دو تن بندے ضروری نیں جیہڑے میں چاہنا آؤن۔ اوہناں چ اک میں تجمل ہوراں دا ناں لیا۔
اچھا جی۔
تجمل، اکرم شیخ، انجم سلیمی، زاہد ممتاز اور اوہناں دی بہت پیاری شاعرہ نسرین انجم بھٹی، جی۔ عمرانہ مشتاق تے اوہدی بیٹی، ایہہ اٹھ لوک اوس فنکشن ਤੇ آئے۔ اور ایہہ جتھے آپاں بیٹھے آں جس گھر چ، ایہہ گھر میں اودوں اجے خریدیا ای سی۔
اچھا جی۔
ایہدی رینوویشن ہو کے ہٹی سی، شفٹ کرنا سی۔ جی۔ 2008 چ، فروری 2008 چ۔
ساڈے شفٹ ہون توں پہلاں، اچھا جی۔ ایتھے لہندے پنجاب والے متراں نے چرن پائے سی تے تجمل اوہناں چوں اک سی۔
اچھا، اوہ اس گھر چ آئے ہوئے۔
اس گھر چ آئے ہوئے۔ فیر تجمل نے ایتھے بੜੇ مشاعਰੇ پڑھے۔ فیروزپور، موگے، کپورتھلے، جلندھر، ہریانے چ۔
اچھا جی۔
یمنا نگر چ، چنڈی گڑھ، اور بڑی داد وصول کے تجمل ہوریں گئے ایتھوں۔ پر اس دور نے، اوہ جیہڑا اک ہفتہ 10 دن اسیں اکٹھے رہے، اوہنے ساڈی نیڑتا بہت ودھا تی۔ اوہدے وچ اک کارن، جیویں میں پہلاں دس کے ہٹیا کہ اوہناں دے چونیاں دے ہون دا وی۔
تہاڈا پنڈ نال سیگا اوہناں دا؟
نال سیگا۔ فیر ملاقاتاں ہوندیاں رہیاں۔ میں 2008 دے وچ دوبارہ گیا۔ 2008 فروری چ اوہ آئے نیں تے نومبر چ میں گیا۔
نومبر چ فیر تسیں۔
تے فیر اوہ مینوں پنڈ لے کے گئے، اوہ ای لے کے گئے مینوں۔ تے پھیرا تورا تے اوتھے سارا، کیونکہ تجمل ہوریں اس پنڈ چ ملازم رہے نیں۔
اچھا جی، تہاڈے جنڈ والے چ؟
جنڈ والے چ۔ اوہ اوتھوں دے سکول دے وچ کلیریکل پوسٹ
پوسٹ تے رہے نیں۔
چلو، فیر 11 توں بعد میرا گیڑا نہیں لگا۔ اوہناں دا وی آؤنا نہیں ہویا۔ پر اسیں کیونکہ 9-10 توں بعد سوشل میڈیا ایکٹو ہونا شروع ہو گیا سی۔ جی۔ تے اسیں سوشل میڈیا دے راہیں ملن لگے، حالانکہ اوہ بہت گھٹ یوز کردے سی۔ فیر ساڈے من چ آیا، میرے تے گھئی صاحب دے، کہ اوہناں دی کتاب چھاپی جائے۔
جی، جی، جی۔
فیر اسیں اوہناں دی کتاب کیتی، کمال کردے ہو بادشاہو۔
ایہہ کتاب جیہڑی ہے، ایہہ اوہناں دی اکو ای کتاب سی جیہنوں تسیں ایدھر گرمکھی چ کیتا یا الگ الگ؟
کجھ دو کتاباں چوں، بلکہ اک کتاب چوں کجھ کویتاواں نیں، کجھ اودوں دوجی کتاب چھپی نہیں سی۔
جی، جی۔
فیر جدوں اوہ کتاب آئی تے فیر اوہدی منگ ہونی شروع ہوئی۔ فیر اسیں اوہناں دی اک ہور کتاب چھاپی، غزل دھمالاں پاوے۔ جی۔ فیر ਨਿਊ ਬੁੱਕ ਕੰਪਨੀ ਨੇ ਘਈ ਸਾਹਿਬ ਨੂੰ ਕਿਹਾ ਵੀ ਮੈਨੂੰ ਤਜੱਮਲ ਪੂਰਾ ਕਰਕੇ ਦਿਓ।
ਅੱਛਾ ਜੀ।
ਤੇ ਫਿਰ ਨਿਊ ਬੁੱਕ ਕੰਪਨੀ ਨੇ ਤਜੱਮਲ ਕਲੀਮ ਦੀ ਪੂਰੀ ਕਿਤਾਬ ਰਾਇਲਟੀ ਦੇ ਕੇ ਛਾਪੀ।
ਇਹ ਕਲੀਮ ਸਾਹਿਬ ਨੂੰ ਰਾਇਲਟੀ ਦੇ ਕੇ?
ਹਾਂ, ਕਲੀਮ ਸਾਹਿਬ ਨੂੰ, ਯਾਰ ਕਲੀਮਾ ਦੇ ਨਾਂ ਥੱਲੇ।
ਅੱਛਾ ਜੀ।
اوہ اک ਕਿਤਾਬ ਸੀ। 2022 ਦੇ ਵਿੱਚ ਮੈਂ ਕਰਤਾਰਪੁਰ ਸਾਹਿਬ ਜਾਣਾ ਸੀ تے کرتارپور کیونکہ پاکستان چ ہے۔ جی۔ تے تجمل نوں دسنا پینا سی۔ میں اوہناں نوں دس دتا، کجھ ہور دوستاں نوں وی پتا سی۔ تے کرتارپور صاحب مینوں 20-25 دوست ملن آئے۔
اچھا جی۔
میں پروار دے نال سی۔ اوہناں چ اک دوست اکرم شیخ سی، پروار سمیت آیا سی، اوہدی بیٹی، اوہ میری بیٹی دی ہن دوست ہے۔ اقبال قیصر ہوری، افضل راز ਹੋਰੀ, ਇਜਾਜ਼, ਬਹੁਤ ਸਾਰੇ
ایہہ سارے ਸਾਹਿਤ نال ہی جڑے ਲੇਖਕ نیں سارے۔ جی۔
ਆਲੋਚਕ, ਕਵੀ, ਕਹਾਣੀਕਾਰ ਨੇ। ਤੇ ਉੱਥੇ ਕਰਤਾਰਪੁਰ ਸਾਹਿਬ ਦਾ ਤੁਹਾਨੂੰ ਜਿਵੇਂ ਪਤਾ ਹੋਊਗਾ ਕਿ 4 ਵਜੇ ਵਾਪਸੀ ਹੋ ਜਾਂਦੀ।
ਵਾਪਸੀ ਹੋ ਜਾਂਦੀ, ਬਿਲਕੁਲ। ਅਨਾਉਂਸਮੈਂਟ ਹੋ ਜਾਂਦੀ ਉੱਥੇ।
2:30 ਵਜੇ ਦੇ ਕਰੀਬ ਤਜੱਮਲ ਹੋਰੀ ਪਹੁੰਚੇ।
ਅੱਛਾ ਜੀ।
ਤੇ ਤਜੱਮਲ ਹੋਰਾਂ ਨੂੰ ਦੇਖ ਕੇ ਮੈਨੂੰ ਲੱਗਿਆ ਕਿ ਮੈਨੂੰ ਬਾਬੇ ਨੂੰ ਨਹੀਂ ਦੱਸਣਾ ਚਾਹੀਦਾ ਸੀ। ਉਹਨਾਂ ਦੀ ਸਿਹਤ ਬਹੁਤ ਖਰਾਬ ਸੀ।
ਬਿਲਕੁਲ ਜੀ, ਬਿਮਾਰ ਰਹੇ।
ਉਦੋਂ ਕਰੋਨਾ ਹੋ ਕੇ ਹਟਿਆ ਦੋ ਵਾਰੀ ਉਹਨਾਂ ਨੂੰ। ਤੇ
ਬਿਮਾਰੀ ਦੇ ਬਾਵਜੂਦ ਵੀ ਮਿਲਣ ਆਏ।
ਮਿਲਣ ਆਏ, ਤਕਰੀਬਨ ਉੱਥੋਂ 225 ਕਿਲੋਮੀਟਰ ਹੈ, ਬਿਲਕੁਲ। ਚੂਨੀਆਂ ਤੋਂ ਕਰਤਾਰਪੁਰ। ਖੈਰ, ਚਲੋ, ਫੇਰ ਜਦੋਂ ਹੁਣ 25 ਚ ਅਸੀਂ ਗਏ ਹਾਂ ਤਾਂ ਮੇਰੇ ਮਨ ਵਿੱਚ ਸੀ ਕਿ ਤੇ ਤਜੱਮਲ ਹੋਰਾਂ ਨੂੰ ਮਿਲਣਾ, ਉਹਨਾਂ ਦੀ, ਕਿਉਂਕਿ ਬਿਮਾਰੀ ਦਾ ਪਤਾ ਸੀ, ਖਬਰ ਹੈ ਸੀ, ਖਬਰ ਰਹਿੰਦੀ ਸੀ ਸੋਸ਼ਲ ਮੀਡੀਆ ਰਾਹੀਂ, ਸਾਂਝੇ ਦੋਸਤਾਂ, ਉਹ ਫੋਨ ਵੀ ਬਹੁਤ ਘੱਟ ਇਸਤੇਮਾਲ ਕਰਦੇ ਸੀ। ਜੀ। ਕਦੇ ਕਦਾਈਂ ਗੱਲ ਹੋ ਪਾਉਂਦੀ ਸੀ, ਪਰ ਸਾਂਝੇ ਦੋਸਤਾਂ ਦੇ ਰਾਹੀਂ ਖਬਰਸਾਰ ਰਹਿੰਦੀ ਸੀ, ਖਾਸ ਤੌਰ ਤੇ ਇਕਬਾਲ ਕੈਸਰ ਹੋਰਾਂ ਰਾਹੀਂ, ਅਕਰਮ ਰਿਹਾਨ ਰਾਹੀਂ। ਇਸੇ ਸਮੇਂ ਦੌਰਾਨ ਮੇਰਾ ਜਿਹੜਾ ਉੱਥੇ ਇੱਕ ਬਹੁਤ ਪਿਆਰਾ ਦੋਸਤ ਸੀ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ, ਅਕਰਮ ਸ਼ੇਖ। ਜੀ। ਜਿਹੜਾ ਉੱਥੇ, ਉਹਦੀ ਡੈਥ ਹੋ ਗਈ ਪਿਛਲੇ ਸਾਲ 24 ਦੇ ਆਖਰੀ ਸਮੇਂ 'ਚ, ਜੀ। ਸਤੰਬਰ, ਅਕਤੂਬਰ, ਨਵੰਬਰ 'ਚ। ਤੇ ਮੇਰੇ ਮਨ 'ਚ ਇਹ ਵੀ ਸੀਗਾ ਕਿ ਮੈਂ ਉਹਦੇ ਅਫਸੋਸ ਵੀ ਕਰਨ ਜਾਣਾ। ਮੇਰਾ ਕਾਂਗਰਸ, ਵਰਲਡ ਪੰਜਾਬੀ ਕਾਂਗਰਸ ਤਾਂ ਚਲੋ ਹੈ ਹੀ ਸੀ, ਕਾਨਫਰੰਸ ਸੀਗੀ। ਜੀ। ਪਰ ਮੇਰੇ ਮਨ 'ਚ ਸੀ ਕਿ ਮੈਂ ਤਜੱਮਲ ਹੋਰਾਂ ਦੀ ਖਬਰ ਲੈਣੀ ਹੈ, ਅਕਰਮ ਸ਼ੇਖ ਹੋਰਾਂ ਦੇ ਅਫਸੋਸ ਕਰਨਾ ਤੇ ਪਿੰਡ ਜਾਣਾ। ਤੇ ਇਤਫਾਕ ਇਹ ਹੋਇਆ ਕਿ ਮੈਨੂੰ ਕਸੂਰ ਦਾ ਵੀਜ਼ਾ ਮਿਲ ਗਿਆ।
اسیں تے آپدی ڈیمانڈ نال لیا سی جی۔ پر اوہ بعد دے وچ بابا بلھے شاہ دا ذکر آیا تاں سب نوں مل گیا۔
سب نوں مل گیا۔
سو فیر 23 جنوری 2025 نوں میں، اقبال قیصر، ڈاکٹر سکھدیو سرسا تے سنیل کٹاریا، اسیں چونیاں گئے۔ تے تجمل دی شخصیت دا ایورا ایہہ ਸੀ کہ جدوں اسیں اوتھے تھانے رپورٹ کرنی سی، جی۔ پولیس رپورٹ، تاں جیہڑا اوتھوں دا منشی سیگا، جدوں اوہنوں پتہ لگا کہ اسیں تجمل دے گھر جانا، تاں اوہ آپ ساڈے نال گیا، بجائے کہ کوئی سیکیورٹی کرمچاری بھیجن دے۔ جی۔ اوہ آپ، اوہ کہندا نالے میں وی استاد جی ہوراں نوں مل لاں گا۔ سو اوہدا اوتھے اک
شخصیت جیہڑی اوہناں دی بنی ہوئی سی،
اوہدا اک پربھاو، اثر۔ کل ہی مینوں کوئی دوست دس رہیا سی کہ پرسوں اوہناں دا نماز جنازہ ਸੀ کل تے پرسوں، تے جنا اکٹھ،
اچھا جی۔
جنے لوک تے جنا پیار کرن والے لوک آئے ہوئے سی، اینی گرمی دے باوجود، اوہدا کوئی جواب نہیں سی۔
اوہناں دیاں لکھتاں بہت نیں۔
بنیادی طور تے تجمل ہن ہولی ہولی ولی بندا جاندا سی۔ ہاں۔ اوہ شاعر توں اگلے مرحلے چ داخل ہو چکا سی۔ جی۔ شاعر تے خیر اوہ نرسندیہہ کمال دا ہے کہ مرن توں ਡਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ। ਮੈਂ ਹੀ ਖਿਡਾਰੀ ਕਮਾਲ ਦਾ ਹਾਂ ਕਿ ਆਪ ਹਰਦੇ ਹੋ ਬਾਦਸ਼ਾਹੋ।
کیا بات ہے۔
ਜਦੋਂ ਅਸੀਂ ਉੱਥੇ ਗਏ ਤੇ ਉਹ ਸੁਨੀਲ ਨੇ ਰਿਕਾਰਡ ਕੀਤੀ ਹੈ, ਉਹ ਕੁਝ ਗੱਲਾਂ ਅਸੀਂ ਤਜੱਮਲ ਹੋਰਾਂ ਨਾਲ ਕਰ ਰਹੇ ਸੀ।
ہاں، دیکھیاں میں۔
اوہدے چ بابا کہندا ہے کہ مینوں تاں لگدا میں ہے ہی چڑھدے پاسے دا۔
چڑھدے ول دا۔
تے تسیں سارے دعا کریو کہ میں ਠੀਕ ਹੋਵਾਂ ਤੇ ਮੈਂ ਚੜ੍ਹਦੇ ਆਵਾਂ ਤੇ ਤੁਸੀਂ ਸਾਰੇ ਮੈਨੂੰ ਵਾਘੇ ਲੈਣ ਆਓ। اور اوہ کہندا ہے ਕਿ ਜੇ ਕਾਸ਼ ਮੈਂ ਚੜ੍ਹਦੇ ਦਾ ਹੁੰਦਾ ਤੇ ਬਾਤਾਂ ਹੀ ਹੋਰ ਹੁੰਦੀਆਂ।
ਸ਼ਾਇਦ ਬਚ ਵੀ ਜਾਂਦੇ।
ਪਰ اودوں لگدا وی سیگا وی ایہہ ہن بہت لمبی نہیں جیوندے۔
عمر نہیں جیوندے۔
جدوں اوتھے اسیں گئے آں تے بابا منجے ਤੇ پیا تے بابے نے جیہڑی پہلی ਗੱਲ کہی، اوہ ایہہ کہی کہ ਬੈਠੇ ਨੂੰ ਜੱਫੀ ਪਾ ਲਓ, ਉੱਠ ਕੇ ਮਿਲਣਾ ਹੁਣ ਮੇਰੇ ਲਈ ਸੰਭਵ ਨਹੀਂ ਹੈ, ਤੇ ਇਸ ਗੱਲ ਲਈ ਮੈਨੂੰ ਮਾਫ਼ ਵੀ ਕਰ ਦਿਓ।
ਬੜੀ ਭਾਵੁਕ ਕਰਦੀ ਇਹ ਗੱਲ।
ਇਹ ਗੱਲ ਭਾਵੁਕ ਕਰਦੀ ਹੈ ਔਰ ਉਸ ਬੰਦੇ ਦੀ ਜਿਹੜਾ ਹਿੱਕ ਥਾਪੜ ਕੇ ਕਹਿੰਦਾ ਹੋਵੇ ਵੀ ਤੈਨੂੰ ਪਤਾ ਮੈਂ ਤਜੱਮਲ ਹਾਂ।
ਤਜੱਮਲ ਹਾਂ।
ਸੋ ਤਜੱਮਲ, ਮੈਂ ਅੱਜ ਹੀ ਕੋਈ ਇੰਟਰਵਿਊ ਸੁਣ ਰਿਹਾ ਸੀ, ਸਾਡੇ ਤੋਂ ਬਾਅਦ ਦੀ ਉਹ ਇੰਟਰਵਿਊ ਹੈ, ਤੇ ਉਹ ਕਹਿੰਦਾ ਵੀ ਤਜੱਮਲ ਦੀ ਤੈਨੂੰ ਕਿਹੜੀ ਗੱਲ ਤਜੱਮਲ ਨੂੰ ਸਭ ਤੋਂ ਜ਼ਿਆਦਾ ਨਾਪਸੰਦ ਹੈ ਜਾਂ ਜਿਹੜੀ ਮਾੜੀ ਆਦਤ ਹੈ? ਉਹ ਕਹਿੰਦਾ ਤਜੱਮਲ ਤਜੱਮਲ ਦੀ ਵੀ ਨਹੀਂ ਮੰਨਦਾ ਕਹਿੰਦਾ। ਉਹ ਬਾਬਾ ਫਿਰ ਜੀ।
ਤੁਹਾਨੂੰ ਉਹਨਾਂ ਦੀ ਕਿਹੜੀ ਲਿਖਤ ਹੈ ਜਿਹੜੀ ਸਭ ਤੋਂ ਵੱਧ ਦਿਲ ਨੂੰ ਟੁੰਬਦੀ ਹੈ?
ਦੇਖੋ, ਲਿਖਤ ਬਾਰੇ ਨਾ ਜਿਹੜਾ ਇਹ ਕਹਿਣਾ ਕਿ ਕਿਹੜੀ ਸਭ ਤੋਂ ਜ਼ਿਆਦਾ ਟੁੰਬਦੀ ਹੈ, ਇਹ ਤਾਂ ਪੋਸੀਬਲ ਨਹੀਂ ਹੁੰਦਾ। ਇਹ ਮਨ ਦੇ ਮੌਸਮ ਹੁੰਦੇ ਨੇ। ਕਦੇ ਤੁਹਾਨੂੰ ਕੋਈ ਚੀਜ਼ ਪਸੰਦ ਆਉਂਦੀ ਹੈ, ਕਦੇ ਕੋਈ ਪਸੰਦ ਆਉਂਦੀ ਹੈ। ਹੁਣ ਮੈਂ ਅੱਜ ਸਵੇਰ ਦਾ ਹੀ ਗੁਣਗੁਣਾ ਰਿਹਾ ਸੀ ਕਿ ਖੌਰੇ ਕੀ ਗੁਸਤਾਖੀ ਹੋਈ, ਬੂਹੇ ਤੇ ਮਸਕੀਨ ਨਹੀਂ ਆਇਆ। ਤੇ ਪਹਿਲੀ ਗੱਲ ਮੈਂ ਆਪ ਨਹੀਂ ਜੰਮਿਆ, ਅਗਲੀ ਗੱਲ ਮੈਂ ਜੀਣ ਨਹੀਂ
ਜੀਣ ਨਹੀਂ ਆਇਆ।
ਜਾਂ ਕਦੇ ਕਦੇ ਉਹਦਾ ਸ਼ੇਰ ਯਾਦ ਆਉਂਦਾ ਕਿ ਬਾਲ ਖਿਡੌਣੇ ਵੇਂਹਦਾ ਏ, ਟੁਰ ਜਾਵੇਗਾ ਧੱਕੇ ਨਾ ਮਾਰੋ। ਹੈ ਨਾ? ਤੇ ਉਹਦੇ 'ਚ ਹੀ ਇੱਕ ਸ਼ੇਰ ਹੈ ਕਿ ਜਿੱਤ ਜਾਣਾ ਤੇ ਲੁੱਟਣਾ ਇੱਕੋ ਗੱਲ ਨਹੀਂ, ਦੁੱਕੀਆਂ ਨਾਲ ਤੇ ਸਾਡੇ ਯੱਕੇ ਨਾ ਮਾਰੋ।
ਯੱਕੇ ਨਾ ਮਾਰੋ, ਕਿਆ ਬਾਤ।
ਉਹਦੇ ਕੋਲ ਬਹੁਤ ਰੰਗ ਸੀ। ਮੇਰੇ ਕੋਲੇ ਉਰਦੂ ਦੇ ਇੱਕ ਵੱਡੇ ਸ਼ਾਇਰ ਦੀ ਕਿਤਾਬ ਆਈ, ਜਿਹੜੀ ਮਾਈਗ੍ਰੇਸ਼ਨ ਤੇ ਲਿਖੀ ਹੋਈ ਹੈ, ਕਵਿਤਾ ਦੀ ਕਿਤਾਬ, ਜੀ। ਸ਼ਾਇਰੀ ਦੀ। ਉੱਧਰੋਂ ਇੱਧਰ ਆਏ ਜਾਂ ਇੱਧਰੋਂ ਉੱਧਰ ਗਏ ਬੰਦੇ ਦੀ ਕਹਾਣੀ, ਉਹ 500-600 ਸ਼ੇਰ ਹੈ ਉਹਦੇ 'ਚ। ਜੀ। ਚੰਗੀ ਕਿਤਾਬ ਆ ਉਹ। ਮੈਨੂੰ ਕਿਸੇ ਨੇ ਪੁੱਛਿਆ ਵੀ ਕੈਸੀ ਲੱਗੀ? ਮੈਂ ਕਿਹਾ ਵਧੀਆ ਕਿਤਾਬ ਹੈ। ਕਹਿੰਦਾ ਯਾਰ ਡਿਟੇਲ ਨਾਲ ਗੱਲ ਕਰ। ਮੈਂ ਕਿਹਾ ਡਿਟੇਲ ਨਾਲ ਗੱਲ ਕਰਨ ਦੀ ਹੈ ਨਹੀਂ। ਕਹਿੰਦਾ ਕਿਉਂ? ਉਹ ਬੜਾ ਵੱਡਾ ਸ਼ਾਇਰ ਹੈ, ਮੈਂ ਨਾਂ ਨਹੀਂ ਲੈਣਾ, ਉਹ ਵੀ ਇਸ ਦੁਨੀਆ ਤੇ ਨਹੀਂ ਹਨ। ਮੈਂ ਕਿਹਾ ਵੀ ਉਹ ਕਿਤਾਬ ਹੈ ਮਹਾਜਰਾਂ ਬਾਰੇ, ਤੇ ਮਹਾਜਰਾਂ ਬਾਰੇ ਤਜੱਮਲ ਦਾ ਇੱਕੋ ਸ਼ੇਰ, ਉਹ ਕਮਾਲ ਹੈ। ਉਹ ਮੰਨਦਾ ਹੀ ਨਹੀਂ ਕਿ ਕੋਈ ਮਹਾਜਰ ਹੁੰਦਾ।
ਕਿ ਸਾਰੇ ਰੋਗ ਉਲੱਦੀ ਬੈਠਾਂ, ਹਾਂ, ਸੱਜਣ ਸਾਰੇ ਸੱਦੀ ਬੈਠਾਂ, ਅੱਖ ਦੀ ਬੋਲੀ ਕਿਉਂ ਨਾ ਸਮਝਾਂ, ਇਸ਼ਕ ਵਲੀ ਦੀ ਗੱਦੀ ਬੈਠਾਂ।
ਹਾਂ, ਹਾਂ, ਬਿਲਕੁਲ।
ਤੇ ਸ਼ੇਰ ਉਹਦੇ 'ਚ ਇਹ ਹੈ ਕਿ ਧਰਤੀ ਮੇਰੇ ਪਿਓ ਦਾ ਵਿਹੜਾ, ਹਾਂ, ਕੌਣ ਮਹਾਜਰ, ਜੱਦੀ ਬੈਠਾ।
ਕੌਣ ਮਹਾਜਰ ਜੱਦੀ ਬੈਠਾ।
ਸੋ ਉਹ ਇੱਕ ਅਜਿਹੀ ਰੂਹ ਜਿਹੜੀ 65 ਸਾਲ ਦੀ ਉਮਰ ਸੀ ਸਾਰੀ। 65 ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ।
ਸਟੇਜ ਜਦੋਂ ਉਹਨਾਂ ਦੀ ਕਈ ਵੇਖੀ ਹੈ ਨਾ, ਵੀਡੀਓ ਵਾਇਰਲ ਹੋਈਆਂ, ਉਹ ਸਟੇਜਾਂ ਦੇ ਉੱਤੇ ਕਵਿਤਾ ਗਾਉਂਦੇ ਗਾਉਂਦੇ, ਆਪਦੀ ਗੱਲ ਕਰਦੇ ਕਰਦੇ ਰੋ ਪੈਂਦੇ ਸੀ। ਇਹ ਵਜ੍ਹਾ ਕੀ ਰਹੀ ਹੈ?
ਭਾਵੁਕ ਆਦਮੀ ਸੀ। ਹਾਂ। ਇਮੋਸ਼ਨਲ। ਔਰ ਅਗਲੀ ਗੱਲ ਇਹ ਕਿ ਮੈਨੂੰ ਦੋ ਘਟਨਾਵਾਂ ਯਾਦ ਆ ਰਹੀਆਂ। ਮਤਲਬ ਜਦੋਂ 2008 ਦੇ ਵਿੱਚ ਇੱਧਰ ਆਏ ਨੇ ਔਰ ਕਈ ਮੁਸ਼ਾਇਰੇ ਪੜ੍ਹੇ ਨੇ, ਤਾਂ ਕਈ ਮੇਰੇ ਵਰਗਿਆਂ ਦੀ ਆਦਤ ਹੁੰਦੀ ਹੈ ਕਿ ਸਟੇਜ ਤੇ ਜਾਂਦਿਆਂ ਪਹਿਲਾਂ ਕੁਝ ਗੱਲਾਂ ਕਰਦੇ ਨੇ, ਫਿਰ ਸ਼ੇਰ ਪੜ੍ਹਦੇ ਨੇ। ਜੀ। ਤਜੱਮਲ ਹੋਰੀਂ ਕੋਈ ਗੱਲ ਨਹੀਂ ਸੀ ਕਰਦੇ।
ਅੱਛਾ, ਸਿੱਧਾ ਸ਼ੇਰੋ ਸ਼ਾਇਰੀ ਸ਼ੁਰੂ?
ਸਿੱਧਾ ਸ਼ੇਰ ਸ਼ੁਰੂ। ਚਾਰ ਸ਼ੇਰ, 10 ਸ਼ੇਰ, 20 ਸ਼ੇਰ, ਜਿੰਨੇ ਪੜ੍ਹਨੇ ਪੜ੍ਹੇ, ਥੱਲੇ। ਉਦੋਂ ਬਾਅਦ ਤੁਸੀਂ ਤਜੱਮਲ ਨੂੰ ਲੱਭਦੇ ਰਹੋ। ਇੱਥੇ ਇੱਕ ਕਰੋਨਾ ਦੇ ਦਿਨਾਂ 'ਚ ਚੈਨਲਜ਼ ਦੀ ਬਹੁਤ ਭਰਮਾਰ ਹੋ ਗਈ, ਜੀ, ਜੀ। ਆਨਲਾਈਨ ਪ੍ਰੋਗਰਾਮਜ਼ ਦੀ। ਤੇ ਇੱਕ ਸੱਜਣ ਨੇ ਤਜੱਮਲ ਹੋਰਾਂ ਨਾਲ ਪ੍ਰੋਗਰਾਮ ਕਰਨਾ ਸੀ ਤੇ ਉਹ ਕੰਪੇਅਰ ਕੀਤਾ ਗੁਰਤੇਜ ਹੋਰਾਂ ਨੇ। ਅੱਛਾ ਜੀ। ਗੁਰਤੇਜ ਕੁਹਾਰ ਵਾਲਾ।
ਹਾਂ ਜੀ।
ਤੇ ਗੁਰਤੇਜ ਕੁਹਾਰ ਵਾਲਾ ਹੋਰੀਂ ਸੱਤ ਅੱਠ ਸਤਰਾਂ ਦਾ ਸਵਾਲ ਉਹਨਾਂ ਨੂੰ ਕਰਦੇ ਸੀ।
ਅੱਛਾ ਜੀ।
ਤੇ ਉਹਨਾਂ ਦਾ ਅੱਗੋਂ ਜਵਾਬ ਹੁੰਦਾ ਸੀ, ਹਾਂ, ਇੰਜ ਹੀ ਹੈ। ਉਹ ਮੰਨ ਲਓ ਕਿ ਉਹ ਵੰਡ ਦੀ ਗੱਲ ਕਰ ਰਹੇ ਨੇ ਤੇ ਉਹ ਬਹੁਤ ਤੈਅ ਕਰਕੇ ਉਹਨਾਂ ਨੇ ਸਵਾਲ ਇੱਕ ਬਣਾ ਕੇ ਪੇਸ਼ ਕੀਤਾ। ਤੇ ਉਹ ਕਹਿੰਦੇ, ਹਾਂ, ਤੁਸੀਂ ਠੀਕ ਕਹਿ ਰਹੇ ਹੋ ਗੁਰਤੇਜ। ਮਤਲਬ ਬਹੁਤੀਆਂ ਗੱਲਾਂ ਕਰਦੇ ਹੀ ਨਹੀਂ ਸੀ।
ਕਰਦੇ ਨਹੀਂ ਸੀ।
ਕਰਦੇ ਹੀ ਨਹੀਂ ਸੀ। ਮੈਨੂੰ ਯਾਦ ਹੈ ਕਿ ਇੱਕ ਮਿੱਤਰ ਉਹਨਾਂ ਦਾ ਸ਼ਾਗਿਰਦ ਹੁੰਦਾ ਸੀ, ਤਸੱਦਕ ਭੱਟੀ।
ਜੀ।
ਕਿਸੇ ਮਹਿਫਲ 'ਚ ਅਸੀਂ ਬੈਠੇ ਸਾਂ ਤੇ ਤਸੱਦਕ ਨੇ ਮੈਨੂੰ ਕਿਹਾ ਵੀ ਫਲਾਣੇ ਸ਼ਾਇਰ ਵਰਗੇ ਸ਼ਾਇਰ ਤਾਂ ਪਾਕਿਸਤਾਨ ਦੇ ਗਲੀ ਮੁਹੱਲੇ 'ਚ।
راجہ سرجیت پاتر ہوراں بارے کہیا کہ پاتر ورگے ਸ਼ਾਇਰ ਤਾਂ ਲਹਿੰਦੇ ਪੰਜਾਬ ਤੇ ਗਲੀ ਮੁਹੱਲੇ। اوہنے ٹپنی ਬੜੀ ਬੜੀ ਸਖ਼ਤ ਤੇ ਕਰਖ਼ਤ ਸੀ। اودوں پہلاں اک دو ਟਿੱਪਣੀਆਂ اوہنے ਹੋਰ ਵੀ ਕੀਤੀਆਂ ਸੀ۔ میں اوائڈ کر گیا کہ ਮੈਂ ਮੇਜ਼ਬਾਨ, ਮਹਿਮਾਨ ਹਾਂ ਤੇ ਮੈਨੂੰ ਚੰਗਾ ਨਹੀਂ ਲੱਗਦਾ।
ਜੀ, ਜੀ।
ਪਰ ਇਸ ਟਿੱਪਣੀ ਤੋਂ ਬਾਅਦ ਮੈਨੂੰ ਬੋਲਣਾ ਪਿਆ। ਮੈਂ ਫਿਰ ਉਹ ਪਿਛਲੀਆਂ ਦੋ ਟਿੱਪਣੀਆਂ ਦਾ ਜਵਾਬ ਵੀ ਪਹਿਲਾਂ ਦਿੱਤਾ। ਜੀ। ਤੇ ਫਿਰ ਮੈਂ ਸੁਰਜੀਤ ਪਾਤਰ ਦੀ ਇੱਕ ਨਜ਼ਮ ਸੁਣਾਈ, ਖਤਾਂ ਦੀ ਉਡੀਕ। ਤੇ ਅਜੇ ਉਹ ਨਜ਼ਮ ਅੱਧੀ ਹੋਈ ਸੀ ਤੇ ਉਹ ਤਸੱਦਕ ਭੱਟੀ ਐਂ ਕਰਕੇ ਖੜ੍ਹ ਗਿਆ ਕਿ ਮੈਨੂੰ ਸਮਝ ਆ ਗਈ ਕਿ ਪਾਤਰ ਵੱਡਾ ਸ਼ਾਇਰ ਹੈ। ਤੇ ਤਜੱਮਲ ਹੋਰੀਂ ਉਹਨੂੰ ਕਹਿਣ ਲੱਗੇ, ਉਹ ਤਜੱਮਲ ਹੋਰਾਂ ਦਾ ਸ਼ਾਗਿਰਦ ਸੀ। ਜੀ। ਤਜੱਮਲ ਹੋਰੀਂ ਉਹਨੂੰ ਕਹਿਣ ਲੱਗੇ ਕਿ ਮੈਂ ਤੈਨੂੰ ਪਹਿਲਾਂ ਟੋਕ ਸਕਦਾ ਸੀ ਵੀ ਤੂੰ ਗਲਤ ਗੱਲ ਕਰ ਰਿਹਾ, ਪਰ ਫੇਰ ਤੂੰ ਕਹਿਣਾ ਸੀ ਕਿ ਉਸਤਾਦ ਹੋਰਾਂ ਨੇ ਆਪਣੇ ਮਹਿਮਾਨ ਦੀ ਪੱਤ ਰੱਖ ਲਈ ਕਿ ਗੱਲ ਤਾਂ ਮੇਰੀ ਠੀਕ ਸੀ। ਮੈਂ ਇਸ ਕਰਕੇ ਤੈਨੂੰ ਟੋਕਿਆ ਨਹੀਂ ਸੀ ਤੇ ਹੁਣ ਤੈਨੂੰ ਠੀਕ ਜਵਾਬ ਮਿਲ ਗਿਆ। ਸੋ ਉਹ ਐਡੇ ਵਿਸ਼ਾਲ ਹਿਰਦੇ ਨਾਲ, ਕਿਉਂਕਿ ਅਸਲ ਦੇ ਵਿੱਚ ਜਦੋਂ 1997-98 ਦੇ ਵਿੱਚ, ਸਾਨੂੰ ਤੇ ਬਹੁਤ ਬਾਅਦ ਚ ਪਤਾ ਲੱਗਾ ਨਾ ਤਜੱਮਲ ਕੌਣ ਹੈ। ਉਹਦੀ ਕਿਤਾਬ ਬਰਫ਼ ਦੀ ਸੂਲੀ ਛਪਦੀ ਹੈ। ਜੀ। ਨਾ, ਬਰਫ਼ਾਂ ਹੇਠ ਤੰਦੂਰ।
ਹਾਂ, ਬਰਫ਼ਾਂ ਹੇਠ ਤੰਦੂਰ, ਉਹ ਮੈਂ ਪੜ੍ਹੀ ਹੈ ਕਵਿਤਾ।
ਤੇ ਉਹਦਾ ਜ਼ਿਕਰ ਇੱਧਰ ਵੀ ਬਹੁਤ ਹੋਇਆ ਉਦੋਂ। ਡਾਕਟਰ ਜਗਤਾਰ ਹੋਰਾਂ ਨੇ, ਜਿਹੜੇ ਬੰਦੇ ਉੱਧਰਲੇ ਸਾਹਿਤ ਦੇ ਖੋਜੀ ਸੀ, ਜੀ, ਉਹਨਾਂ ਨੇ ਬਹੁਤ ਅੱਛੇ ਸ਼ਬਦਾਂ 'ਚ ਜ਼ਿਕਰ ਕੀਤਾ ਸੀ। ਇਸੇ ਲਈ ਜਦੋਂ ਉਹ 2008 'ਚ ਇੱਥੇ ਆਏ ਨੇ ਤਾਂ ਉਹ ਡਾਕਟਰ ਜਗਤਾਰ ਹੋਰਾਂ ਨੂੰ ਉਚੇਚਾ ਘਰ ਮਿਲਣ ਗਏ ਉੱਥੇ ਜਲੰਧਰ।
ਅੱਛਾ, ਅੱਛਾ, ਅੱਛਾ।
ਇਹਤਰਾਮ ਕਰਨ ਵਾਲਾ, ਆਪਦੇ ਤੇ ਵੱਡਿਆਂ ਦਾ ਇਹਤਰਾਮ ਕਰਨ ਵਾਲਾ ਬੰਦਾ।
ਬਿਲਕੁਲ। ਅੱਛਾ, ਮੇਰਾ ਸਵਾਲ ਇੱਕ ਇਹ ਵੀ ਹੈ ਵੀ ਜੇ ਗੁਆਂਢ ਦੇ ਨਾਲ ਸਾਡੀ ਕਿਸੇ ਗੱਲੋਂ ਵਿਗੜ ਜੇ, ਰਿਸ਼ਤੇ ਸੁਖਾਵੇਂ ਨਾ ਰਹਿਣ, ਬੋਲਚਾਲ ਬੰਦ ਹੋ ਜੇ, ਤੇ ਜੇ ਗੁਆਂਢ 'ਚ ਮਰਗ ਹੋ ਜੇ, ਫਿਰ ਅਫਸੋਸ ਕਿਵੇਂ ਕਰੀਦਾ?
ਗੁਰਦਰਸ਼ਨ, ਅਸਲ 'ਚ ਜਿਹੜਾ ਅਫਸੋਸ ਹੈ ਨਾ, ਇਹਦਾ ਤਾਲੁਕ ਤੁਹਾਡੇ ਮਨ ਨਾਲ ਹੈ। ਤੂੰ ਵੀ ਦੁਨੀਆਦਾਰ ਆਦਮੀ ਹੈ, ਕਈ ਵਾਰ ਅਸੀਂ ਐਸੀਆਂ ਮਰਗਾਂ 'ਚ ਵੀ ਜਾਂਦੇ ਹਾਂ ਜਿੱਥੇ ਜਾ ਕੇ ਸ਼ਕਲ ਵਿਖਾ ਕੇ ਮੁੜ ਆਉਂਦੇ ਹਾਂ। ਜੀ। ਕਈ ਥਾਵਾਂ ਐਸੀਆਂ ਹੁੰਦੀਆਂ ਨੇ ਜਿੱਥੇ ਤੁਸੀਂ ਆਪਣੇ ਮਨ ਹੀ ਮਨ 'ਚ ਅਫਸੋਸ ਕਰਦੇ ਰਹਿੰਦੇ ਹੋ, ਜਾ ਨਹੀਂ ਪਾਉਂਦੇ। ਪਰ ਸਾਡੇ ਦੌਰ ਦੇ ਵਿੱਚ ਇੱਕ ਗੱਲ ਚੰਗੀ ਹੋਈ ਹੈ। ਉਹ ਚੰਗੀ ਹੈ ਕਿ ਸਾਡੇ ਦੌਰ ਕੋਲੇ ਸੋਸ਼ਲ ਮੀਡੀਆ ਹੈਗਾ। ਇਹ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ, ਹਾਲਾਂਕਿ ਸੋਸ਼ਲ ਮੀਡੀਆ ਦੀ ਇਜਾਦ ਵੀ ਹਕੂਮਤਾਂ ਨੇ ਆਪਣੇ ਲਈ ਕੀਤੀ। ਜੀ।
پر ایہہ سبھاء دے پکھوں تھوڑا جیہا ڈیموکریٹ ہے، ہاں، ਸੋਸ਼ਲ ਮੀਡੀਆ۔
جی بالکل۔
اس کر کے ایہنوں اسیں وی استعمال کر لیندے آں۔ ہن میں دیکھ رہیا واں کہ میں کسے متر دی پوسٹ دے اتے کمنٹ کیتا تے سنیہا ایہہ دتا کہ یار، ساڈے ولوں اک چادر پا دے۔ اوہ پئی۔
پے گئی۔ جیویں آپاں ایدھر سسکار ویلے پاؤنے آں کپڑا اتے، اودھر وی اوویں پاؤندے؟
اوہ گھر والے رکھ لیندے نیں، اگانہہ کسے نوں دے دیندے۔ ایتھے وی اسیں ایویں ہی
ایداں ہی کردے آں آپاں، لوڑوند اتے تے۔
تسیں پچھلے 4 دناں the social media پڑتال کے دیکھو، لہندے نالوں زیادہ چڑھدے وچ تجمل، تجمل، تجمل ہوئی پئی۔
ہاں، ہر تیجی چوتھی جیہڑی پوسٹ ہے جے دیکھ لئیے تے اوہناں دی تصویر ہی آؤندی ہے۔
50 فون تے مینوں آ چکے آ۔
پتا سی نا لوکاں نوں تہاڈے
جنہاں نے افسوس کیتا میرے نال۔ تسیں اک پچھیا سی شاید کہ اس موت نوں محسوس کیویں کیتا۔ مینوں ایں لگا کہ چونیاں دے نال رابطے دی اک کڑی ہور ٹٹ گئی۔
47 توں بعد۔
ایس ویلے دو کڑیاں سی چونیاں نال۔ چونیاں دے کول جنڈ والا میرے وڈ وڈ، اوتھے میرے وڈیاں نوں پچھانن والا اکو بندہ۔ جی۔ بابا حاکم۔ تے اوہ 96 سال دا۔
ہیگے نیں؟
ہاں۔
اچھا، اچھا۔
میں مل کے آیا، میں 2008 چ وی مل کے آیا سی، ہن وی مل کے آیا۔ جدے بابا حاکم تر گیا، سانوں دسن والا کوئی نہیں رہنا کہ تہاڈا گھر آہ سی۔ وہ آخری گواہ چمن کے دنوں کا ہے۔ تے چونیاں نال دوجی سانجھ ساڈی سیگی تجمل، اوہ ٹٹ گئی۔
سو لاسٹ دے وچ آپاں فیر کلیم صاحب والے پاسے آؤنے آں، اوہناں دیاں یاداں نوں ہن کنج گانہہ سانبھ کے رکھو گے؟
اجے تے گردرشن سجھ نہیں رہیا کچھ۔ دوجی گل، کسے دیاں یاداں نوں وی سنبھال کے رکھنا کسے کلے کارے بندے دا کم نہیں ہے۔ تھوڑا جیہا سیٹ ہوواں گے، سرت آوے گی، تاں فیر ਓਧਰ ਵੀ ਕਰਾਂਗੇ ਗੱਲ, ਇੱਧਰ ਵੀ ਤਜੱਮਲ ਦੇ ਪਿਆਰ ਕਰਨ ਵਾਲਿਆਂ ਨਾਲ ਗੱਲ ਕਰਾਂਗੇ, ਕਰਾਂਗੇ ਕੁਛ ਨਾ।
ਸੋ ਬਹੁਤ ਬਹੁਤ ਸ਼ੁਕਰੀਆ। ਹਰਮੀਤ ਵਿਦਿਆਰਥੀ ਜੀ ਸਾਡੇ ਨਾਲ ਸੀ, ਉਹਨਾਂ ਨੇ ਕਲੀਮ ਸਾਹਿਬ ਦੇ ਨਾਲ ਜਿਹੜੀਆਂ ਸਾਂਝਾਂ ਸੀ, ਉਹਨਾਂ ਦੀ ਜਿਹੜੀ ਹੈ ਵਿਸਥਾਰ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਕਲੀਮ ਸਾਹਿਬ ਜਿਹੜੇ ਆ, ਕਿਉਂਕਿ ਉਹਨਾਂ ਦੀਆਂ ਲਿਖਤਾਂ ਹਰ ਪੰਜਾਬੀ ਦੇ ਦਿਲ ਦੇ ਵਿੱਚ ਨੇ, ਉਹਨਾਂ ਦੀਆਂ ਲਿਖਤਾਂ ਜਿਹੜੀਆਂ ਉਹ ਇੱਧਰ ਵੀ ਨੇ, ਕਿਉਂਕਿ ਗੁਰਮੁਖੀ ਦੇ ਵਿੱਚ ਵੀ ਟਰਾਂਸਲੇਟ ਕਰਕੇ ਇਹਨਾਂ ਨੇ ਜਿਹੜੀਆਂ ਬੁੱਕ ਤੁਹਾਨੂੰ ਆਪ ਹੀ ਦੱਸਿਆ ਕਿ ਛਾਪੀਆਂ ਹੋਈਆਂ।
ਘਈ ਸਾਹਿਬ ਨੇ ਲਿਪਿਆਂਤਰ ਕੀਤੀ।
ਘਈ ਸਾਹਿਬ ਨੇ ਲਿਖੀਆਂ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਦੇ ਯਾਦ ਦੇ ਵਿੱਚ ਜਿਹੜਾ ਹੈਗਾ ਉਹ ਕੁਝ ਨਾ ਕੁਝ ਕਰਦੇ ਰਹਿਣਗੇ। ਸੋ ਤੁਸੀਂ ਵੀ ਜਿਹੜਾ ਹੈਗਾ ਇਸ ਐਪੀਸੋਡ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੱਲ ਪਹੁੰਚੇ ਕਿ ਯਾਦਾਂ ਜਿਹੜੀਆਂ ਉਹ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ tajammal kaleem ਸਾਹਿਬ ਦੀਆਂ ਜਿਹੜੀਆਂ ਉਹ ਸਦਾ ਬਰਕਰਾਰ ਰਹਿਣਗੀਆਂ। ਸ਼ੁਕਰੀਆ ਜੀ।